ਬਾਬਾ ਸੁਬੇਗ ਸਿੰਘ, ਬਾਬਾ ਸ਼ਾਹਬਾਜ਼ ਸਿੰਘ ਦਾ ਇਤਿਹਾਸ ਤਾਂ ਪੜ੍ਹ ਕੇ ਵੇਖ, ਭਾਈ ਮਨੀ ਸਿੰਘ ਦਾ ਇਤਿਹਾਸ ਪੜ੍ਹ ਕੇ ਤਾਂ ਵੇਖ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਪੜ੍ਹ ਕੇ ਤਾਂ ਵੇਖ ਸੱਜਣਾ, ਜਿਨ੍ਹਾਂ ਦੇ ਨਾਲ ਤੇਰਾ ਨਾਤਾ ਸੀ ਤੂੰ ਉਹਨਾਂ ਨੂੰ ਭੁਲਾ ਦਿੱਤਾ। ਆਪਣੇ ਆਪ ਨੂੰ ਸਾਹਿਬਜ਼ਾਦਿਆਂ ਦੇ ਵਾਰਸ ਕਹਾਉਣ ਵਾਲਿਓ, ਜੇ ਆਪਣੇ ਆਪ ਨੂੰ ਗੁਰੂ ਦੇ ਸਿੱਖ ਕਹਾਉਣੇ ਆ ਤੇ ਗੁਰੂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਗੁਰੂ ਕੋਲੋਂ ਸੁਮੱਤ ਲਓ ਵੀ ਮਾਲਕ ਜੀ ਕਿਰਪਾ ਕਰ ਦੇਵੋ, ਤੁਹਾਡੇ ਪਾਏ ਪੂਰਨਿਆਂ ਤੇ ਚੱਲਣ ਦੀ ਸਾਨੂੰ ਜਾਂਚ ਆ ਜਾਵੇ। ਇਹ ਗੁਰੂ ਦੀ ਬਾਣੀ ਪੜ੍ਹਨ ਨਾਲ ਆਉਣਾ ਪਿਆਰਿਓ, ਗੁਰੂ ਦਾ ਉਪਦੇਸ਼ ਗ੍ਰਹਿਣ ਕਰਕੇ। ਅੱਜ ਰੱਖੜੀ ਦਾ ਤਿਉਹਾਰ ਮਨਾਉਣ ਵਾਸਤੇ ਨਾ ਕੱਚੇ ਧਾਗੇ ਖਰੀਦ ਕੇ ਭੈਣਾਂ ਗੁੱਟਾਂ ਤੇ ਰੱਖੜੀ ਰਕਸ਼ਾ ਬੰਧਨ ਕਰਦੀਆਂ, ਪਰ ਸਿੱਖੋ ਤੁਹਾਡਾ ਰਾਖਾ ਕੌਣ ਆ? ਉਹ ਸਿੱਖਾਂ ਦੀਆਂ ਧੀਓ, ਤੁਹਾਡਾ ਰਾਖਾ ਕੌਣ ਏ? ਪੜ੍ਹੋ ਮੇਰੇ ਗੁਰਦੇਵ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ ਸ਼ਬਦ।